ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 2 ਮਾਰਚ 2025 ਹੋ ਚੁੱਕਿਆ ਤੇ ਟਾਈਮ ਕਰੀਬ 8:15 ਦੇ ਹੋਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਨੂੰ ਮੌਸਮ ਬਾਰੇ ਕਰਾਂਗੇ। ਕੱਲ ਇੱਕ ਹੋਰ ਪੱਛਮੀ ਸਿਸਟਮ ਆ ਰਿਹਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾਂ ਬੀਤੇ ਦਿਨੀ ਜਿਹੜਾ ਪੱਛਮੀ ਸਿਸਟਮ 27 28 ਫਰਵਰੀ ਨੂੰ ਮੀਂਹ ਦੇ ਕੇ ਗਿਆ ਸੀ, ਉਹ ਅੱਗੇ ਨਿਕਲ ਚੁੱਕਿਆ ਤੇ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਹਲਕੀ ਦਰਮਿਆਨੀ ਰਫ਼ਤਾਰ ਨਾਲ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਚੱਲਦੀਆਂ ਰਹੀਆਂ, ਜਿਹਦਾ ਕਰਕੇ ਮੌਸਮ ਖੁਸ਼ਕ ਤੇ ਸਾਫ਼ ਬਣਿਆ ਰਿਹਾ ਹੈਗਾ। ਪਰ ਕੱਲ 3 ਤੇ 4 ਮਾਰਚ ਜਿਹੜਾ ਹਲਕਾ ਪੱਛਮੀ ਸਿਸਟਮ Punjab, Haryana ਨੂੰ ਪ੍ਰਭਾਵਿਤ ਕਰ ਸਕਦਾ ਹੈਗਾ ਤੇ ਉੱਤਰੀ ਰਾਜਸਥਾਨ ਦੇ ਵਿੱਚ ਵੀ ਉਹਦਾ ਹਲਕਾ ਅਸਰ ਦੇਖਣ ਨੂੰ ਮਿਲ ਸਕਦਾ। ਪਹਾੜੀ ਖੇਤਰਾਂ ਵਿੱਚ ਹਲਕੀ ਦਰਮਿਆਨੀ ਉਚੇਰੇ ਪਹਾੜੀ ਖੇਤਰਾਂ ਵਿੱਚ ਬਰਫ਼ਬਾਰੀ ਹੋ ਸਕਦੀ ਆ ਤੇ ਹੇਠਲੇ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਜਿਹੜਾ ਗਰਜ ਚਮਕ ਨਾਲ ਮੀਂਹ ਪੈ ਸਕਦਾ ਹੈਗਾ ਪਹਾੜੀ ਇਲਾਕਿਆਂ 'ਚ। ਪੰਜਾਬ ਦੀ ਗੱਲ ਕੀਤੀ ਆ ਤਾਂ ਮਾਝੇ ਦੁਆਬੇ ਵਿੱਚ ਕਿਤੇ ਕਿਤੇ ਦਰਮਿਆਨੀ ਜਿਹੀ ਝੱਟ ਲੱਗ ਸਕਦੀ ਹੈ ਮੀਂਹ ਦੀ, ਬਹੁਤੇ ਖੇਤਰਾਂ 'ਚ ਮੀਂਹ ਹਲਕਾ ਹੀ ਹੋਊਗਾ। ਤੇ ਇਸੇ ਤਰ੍ਹਾਂ ਮਾਲਵਾ ਬੈਲਟ ਦੇ ਵੀ ਕੁਝ ਕੁ ਇਲਾਕਿਆਂ ਵਿੱਚ ਹਲਕੀਆਂ ਫੁਹਾਰਾਂ ਜਾਂ ਛਿੜਕਾ ਛਰਾਟਾਂ, ਨਿੱਕੀਆਂ ਮੋਟੀਆਂ ਕਾਰਵਾਈਆਂ ਕੱਲ ਸਵੇਰ ਜਾਂ ਦੁਪਹਿਰ ਨੂੰ ਦੇਖਣ ਨੂੰ ਮਿਲ ਸਕਦੀਆਂ, ਜਿਹਦਾ ਕਰਕੇ ਪੰਜਾਬ ਦੇ ਵਿੱਚ ਮਾਲਵਾ ਬੈਲਟ ਵਿੱਚ ਹਲਕੀ ਕਾਰਵਾਈ ਦੀ ਸੰਭਾਵਨਾ ਰਹੂਗੀ ਤੇ ਕਿਤੇ ਕਿਤੇ ਜਿਹੜਾ ਇੱਕਾ ਦੁੱਕਾ ਤਾਂ ਦਰਮਿਆਨਾ ਜਿਹਾ ਛਰਾਟਾ ਪੈ ਸਕਦਾ ਹੈਗਾ। ਤੇ ਹਨੂਮਾਨਗੜ੍ਹ, ਗੰਗਾਨਗਰ ਦੇ ਇਲਾਕੇ ਆ ਜਿਹੜੇ, ਉਹਨਾਂ ਵਿੱਚ ਵੀ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਜਿਹੜੀ ਹੋ ਸਕਦੀ ਹੈਗੀ, ਜ਼ਿਆਦਾ ਵੱਡੇ ਪੱਧਰ ਤੇ ਕਾਰਵਾਈ ਦੀ ਸੰਭਾਵਨਾ ਨਹੀਂ ਜਾਪ ਰਹੀਗੀ। ਬਾਕੀ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਨੇ, ਜਿੱਦਾਂ ਪਠਾਨਕੋਟ, ਹੁਸ਼ਿਆਰਪੁਰ ਜਾਂ ਰੋਪੜ, ਚੰਡੀਗੜ੍ਹ, ਮੋਹਾਲੀ ਏਰੀਆ ਆ ਗਿਆ, ਇਹਨਾਂ ਵਿੱਚ ਕਿਤੇ ਕਿਤੇ 3 ਮਾਰਚ ਕੱਲ ਦੁਪਹਿਰ ਬਾਅਦ ਜਾਂ ਰਾਤ ਨੂੰ, ਸ਼ਾਮ ਜਾਂ ਰਾਤ ਨੂੰ 3 ਮਾਰਚ ਦੀ ਰਾਤ ਕਿਤੇ ਕਿਤੇ ਦਰਮਿਆਨੀ ਜਿਹੀ ਝੱਟ ਲੱਗ ਸਕਦੀ ਹੈ, ਪਰ ਕਿਤੇ ਕਿਤੇ ਲੱਗੂ, ਸਾਰੇ ਏਰੀਆ 'ਚ ਨਹੀਂ ਹੋਣੀ। ਬਹੁਤੇ ਖੇਤਰਾਂ 'ਚ ਕਾਰਵਾਈ ਜਿਹੜੀ ਹਲਕੀ ਰਹਿ ਸਕਦੀ ਹੈਗੀ। ਤੇ 4 ਦੀ ਦੁਪਹਿਰ ਬਾਅਦ ਜਿਹੜਾ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਤੋਂ ਮੌਸਮ ਖੁੱਲ੍ਹਣਾ ਸ਼ੁਰੂ ਹੋ ਜਾਣਾ, ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਜਿਹੜੀਆਂ ਵਗਣੀਆਂ ਸ਼ੁਰੂ ਹੋ ਜਾਣੀਆਂ ਤੇ ਮੌਸਮ ਜਿਹੜਾ ਖੁੱਲ੍ਹਣਾ ਸ਼ੁਰੂ ਹੋ ਜਾਣਾਗਾ। ਤੇ ਪਰ ਦੁਪਹਿਰ ਬਾਅਦ 4 ਮਾਰਚ ਦੁਪਹਿਰ ਬਾਅਦ ਜਾਂ ਸ਼ਾਮ ਤੱਕ ਹਲੇ ਜਿਹੜੇ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਨੇ, ਉਹਨਾਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਝੱਟ ਦੀ ਉਮੀਦ ਜਿਹੜੀ ਬਰਕਰਾਰ ਰਹੂਗੀ। ਇਹ ਸਿਸਟਮ ਪਹਿਲਾਂ ਵਾਲੇ ਸਿਸਟਮ ਜਿੰਨਾ ਤਕੜਾ ਨਹੀਂ ਹੈਗਾ, ਪਰ ਫਿਰ ਵੀ ਥੋੜੇ ਬਹੁਤ ਇਲਾਕਿਆਂ ਵਿੱਚ ਹਲਕੀ ਕਾਰਵਾਈ ਜਾਂ ਕਿਤੇ ਕਿਤੇ ਇੱਕਾ ਦੁੱਕਾ ਤਾਂ ਦਰਮਿਆਨੇ ਮੀਂਹ ਦੀ ਝੱਟ ਜਿਹੀ ਲਾ ਸਕਦਾ ਹੈਗਾ। ਸਾਰੇ ਏਰੀਆ 'ਚ ਵਾਢੇ ਲਾ ਜਾਂ ਸਾਰੇ ਜ਼ਿਲ੍ਹਿਆਂ 'ਚ ਵਾਢੇ ਲਾ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੀ। ਹਾਂ, ਇਹ ਹੋ ਸਕਦਾ ਹੈਗਾ ਵੀ ਕਈ ਇਲਾਕਿਆਂ 'ਚ ਠੰਡੀਆਂ ਹਵਾਵਾਂ ਦਾ ਅਸਰ ਜਿਹੜਾ ਥੋੜੇ ਬਹੁਤ ਟਾਈਮ ਲਈ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਤੇ 5 ਮਾਰਚ ਤੋਂ ਜਿਹੜਾ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਬਹੁਤੇ ਖੇਤਰਾਂ 'ਚ ਖੁੱਲ੍ਹ ਜਾਣਗੀਆਂ। 5-6 ਮਾਰਚ ਬਹੁਤੇ ਖੇਤਰਾਂ 'ਚ 30-40 ਕਿਲੋਮੀਟਰ ਦੀ ਰਫ਼ਤਾਰ ਨਾਲ ਤੇ 40-50 ਕਿਲੋਮੀਟਰ ਦੀ ਰਫ਼ਤਾਰ ਨਾਲ ਕਿਤੇ ਕਿਤੇ ਜਿਹੜਾ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ, ਸੀਤ ਹਵਾਵਾਂ ਨੇ ਜਿਹੜੀਆਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਦਿਨ ਵੇਲੇ ਵੀ ਹਲਕੀ ਠਾਰੀ ਮਹਿਸੂਸ ਹੋਊਗੀ ਤੇ ਰਾਤਾਂ ਦੀ ਠਾਰੀ ਵਿੱਚ ਵੀ ਜਿਹੜਾ 5 ਤੇ 6 ਮਾਰਚ ਨੂੰ ਜਿਹੜਾ ਵਾਧਾ ਹੋ ਸਕਦਾ ਹੈਗਾ। ਪਰ ਇਹ ਹਵਾਵਾਂ ਜਿਹੜੀਆਂ ਬਹੁਤਾ ਲੰਮਾ ਟਾਈਮ ਨਹੀਂ ਚੱਲਣਗੀਆਂ। ਥੋੜੇ ਬਹੁਤ ਖੇਤਰਾਂ 'ਚ 8 ਮਾਰਚ ਤੋਂ ਜਿਹੜਾ ਮੌਸਮ, ਹਵਾ ਜਿਹੜੀ ਬੰਦ ਹੋਣੀ ਸ਼ੁਰੂ ਹੋ ਜਾਣੀ ਹੈ ਤੇ ਪੁਰੇ ਦੇ ਹਲਕੇ ਹਲਕੇ ਬੁੱਲੇ ਮੁੜ ਤੋਂ ਪੰਜਾਬ ਦੇ ਵਿੱਚ ਚੱਲਣੇ ਸ਼ੁਰੂ ਹੋ ਜਾਣੇ ਆ, ਜਿਹਦਾ ਕਰਕੇ ਗਰਮਾਹਟ ਦੇ ਵਿੱਚ, ਦਿਨ ਦੀ ਗਰਮਾਹਟ ਵਿੱਚ ਵੀ ਵਾਧਾ ਹੋਊਗਾ ਤੇ ਰਾਤਾਂ ਦਾ ਪਾਰਾ ਵੀ ਜਿਹੜਾ ਇੱਕ ਵਾਰੀ ਫੇਰ ਵਧਣਾ ਸ਼ੁਰੂ ਹੋ ਜਾਣਾ।
ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ, ਅਗਲੇ 5-7 ਦਿਨ ਜਿਹੜਾ ਹਲਕੀ ਠਾਰੀ ਰਾਤਾਂ ਦੀ ਬਣੀ ਰਹੂਗੀ, ਦਿਨ ਵਿੱਚ ਦਿਨ ਵੀ ਸੁਹਾਵਣੇ ਹੋਣਗੇ ਤੇ ਹਲਕੇ ਠੰਡੇ ਹੋ ਸਕਦੇ ਆ ਕਿਤੇ ਕਿਤੇ। ਦਿਨ 'ਚ ਕਿਤੇ ਕਿਤੇ ਹਲਕੀ ਗਰਮਾਹਟ ਜ਼ਰੂਰ ਹੋ ਸਕਦੀ ਆ, ਪਰ ਰਾਤਾਂ ਦੀ ਠਾਰੀ ਜਿਹੜੀ ਵਧੀਆ ਮਹਿਸੂਸ ਹੁੰਦੀ ਰਹਿਣੀ ਆ। ਜਿਵੇਂ ਹੀ ਇਹ ਸਿਸਟਮ ਕਾਰਵਾਈ ਦੇ ਕੇ ਅੱਗੇ ਨਿਕਲੂਗਾ ਤਾਂ ਠੰਡ ਦੇ ਵਿੱਚ ਹਲਕਾ ਜਿਹਾ ਜਿਹੜਾ ਵਾਧਾ ਦੇਖਣ ਨੂੰ ਮਿਲ ਸਕਦਾ ਗਾ। 6-7 ਮਾਰਚ ਤੱਕ ਜਿਹੜਾ ਇਹ ਸਿਸਟਮ ਦਾ ਹਲਕੀ ਠਾਰੀ ਦਾ ਜਿਹੜਾ ਅਸਰ ਬਣਿਆ ਰਹਿਣਾਗਾ। 7 ਜਾਂ 8 ਮਾਰਚ ਤੋਂ ਬਾਅਦ ਜਿਹੜਾ ਮੁੜ ਤੋਂ ਪੁਰੇ ਦੀ ਵਾਪਸੀ ਸ਼ੁਰੂ ਹੋ ਜਾਣੀ ਆ। ਪਹਾੜ ਤੇ ਪੱਛਮੀ ਜਿਹੜੀਆਂ ਖੁਸ਼ਕ ਹਵਾਵਾਂ ਨੇ ਉਹ ਮੱਠੀਆਂ ਪੈ ਜਾਣੀਆਂ, ਜਿਹਦਾ ਕਰਕੇ ਪੁਰੇ ਦੀ ਵਾਪਸੀ ਨਾਲ ਦਿਨ ਤੇ ਰਾਤਾਂ ਦੇ ਪਾਰੇ ਵਿੱਚ ਵਾਧਾ ਹੋਊ ਤੇ ਦਿਨ ਵੇਲੇ ਹਲਕੀ ਗਰਮਾਹਟ ਵੀ ਜਿਹੜੀ ਮੁੜ ਤੋਂ ਮਹਿਸੂਸ ਹੋਣੀ ਸ਼ੁਰੂ ਹੋ ਜਾਣੀ ਆ ਤੇ ਰਾਤਾਂ ਦੇ ਪਾਰੇ ਵਿੱਚ ਵਾਧਾ ਹੋਣ ਨਾਲ ਰਾਤਾਂ ਨੂੰ ਵੀ ਹਲਕੀ ਗਰਮਾਹਟ ਜਿਹੜੀ ਦਸਤਕ ਦੇ ਸਕਦੀ ਹੈ। ਉਸ ਤੋਂ ਬਾਅਦ ਲਗਭਗ 10 ਮਾਰਚ ਤੱਕ, 11 ਮਾਰਚ ਤੱਕ ਮੌਸਮ ਖੁਸ਼ਕ ਰਹਿ ਸਕਦਾ ਜਾਂ 12 ਮਾਰਚ ਤੱਕ ਮੌਸਮ, 10, 11, 10 ਮਾਰਚ ਤੱਕ ਤਾਂ ਮੁਕੰਮਲ ਤੌਰ ਤੇ ਮੌਸਮ ਖੁਸ਼ਕ ਹੀ ਰਹੂ 4-5 ਦਿਨ ਤੇ 11 ਜਾਂ 12 ਮਾਰਚ ਨੂੰ ਕਿਤੇ ਕਿਤੇ ਗਰਜ ਚਮਕ ਦੀ ਸੰਭਾਵਨਾ ਰਹੂ। ਹਾਲਾਂਕਿ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ 11-12 ਮਾਰਚ ਨੂੰ ਨਹੀਂ ਹੈਗੀ ਗੀ, ਪਰ ਫਿਰ ਵੀ ਇੱਕਾ ਦੁੱਕਾ ਤਾਂ ਕਿਤੇ ਕਿਤੇ ਨਿੱਕੀ ਮੋਟੀ ਝੱਟ 11-12 ਮਾਰਚ ਨੂੰ ਲੱਗ ਸਕਦੀ ਆ। ਉਸ ਤੋਂ ਬਾਅਦ ਇੱਕ ਹਲਕਾ ਜਿਹਾ ਸਿਸਟਮ ਹੋਰ ਆ ਸਕਦਾ 14-15 ਮਾਰਚ ਲਾਗੇ, ਜਿਹੜਾ ਉਹ ਵੀ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਦੇ ਸਕਦਾ ਗਾ। ਜਿਹੜੇ ਕਿਸਾਨ ਵੀਰ ਪਾਣੀ ਲਾਉਣਾ ਚਾਹੁੰਦੇ ਨੇ, ਜੇ ਤਾਂ ਬਾਹਲੀ ਔੜ 'ਚ ਨੇ ਕਣਕਾਂ ਤਾਂ ਉਹ ਪਹਿਲਾਂ ਲਾ ਸਕਦੇ ਨੇ ਪਾਣੀ। ਜੇ ਇੱਕ ਦੋ ਦਿਨ ਕੱਟ ਸਕਦੀ ਆ ਤਾਂ ਉਹ 6 ਮਾਰਚ ਤੋਂ ਬਾਅਦ ਹੀ ਪਾਣੀ ਲਾਉਣ, ਕਿਉਂਕਿ 5 ਤੇ 6 ਮਾਰਚ ਨੂੰ ਬਹੁਤੇ ਖੇਤਰਾਂ 'ਚ ਤੇਜ਼ ਪੱਛੋਂ ਦੀ ਹਵਾ ਚੱਲ ਸਕਦੀ ਹੈ। ਜਿਹੜੀਆਂ ਕਣਕਾਂ ਨੂੰ ਪਾਣੀ ਲੱਗਿਆ ਹੋਊਗਾ ਉਹ ਡਿੱਗ ਵੀ ਸਕਦੀਆਂ ਤੇਜ਼ ਹਵਾ ਦੇ ਨਾਲ। ਬਾਕੀ ਜੇ ਬਾਹਲੀ ਔੜ 'ਚ ਆ ਕਣਕ ਤਾਂ ਤੁਸੀਂ ਪਾਣੀ ਲਾ ਸਕਦੇ ਹੋ, ਕਿਉਂਕਿ ਇਹ ਜਿਹੜਾ ਪਾਣੀ ਹੁੰਦਾ ਮਾਰਚ ਮਹੀਨੇ ਵਾਲਾ, ਕਿਉਂਕਿ ਬੱਲੀ ਚੱਕਣੀ ਸ਼ੁਰੂ ਕਰ ਦਿੰਦੇ ਆ ਕਣਕ ਦਾ, ਇਹ ਪਾਣੀ ਜਿਹੜਾ ਮੇਨ ਹੁੰਦਾ ਕਣਕ ਦੀ ਫਸਲ ਲਈ। ਬਾਕੀ ਆਉਂਦੇ ਦਿਨਾਂ ਵਿੱਚ ਹਲੇ ਵੱਡੇ ਪੱਧਰ ਤੇ ਬਹੁਤੇ ਤਕੜੇ ਸਿਸਟਮ ਲੱਗਣ ਦੀ ਸੰਭਾਵਨਾ ਨਹੀਂ ਜਾਪ ਰਹੀ ਅਗਲੇ 10-12 ਦਿਨ ਕਹਿ ਲਓ, ਪਰ ਕੱਲ 3 ਮਾਰਚ ਤੇ 4 ਮਾਰਚ ਨੂੰ ਥੋੜੇ ਬਹੁਤ ਖੇਤਰਾਂ ਵਿੱਚ ਮੀਂਹ ਦੀ ਹਲਕੀ ਕਾਰਵਾਈ ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਜਾਂ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਹਲਕੀ ਕਾਰਵਾਈ ਜਿਹੜੀ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਆ। ਇੱਕਾ ਦੁੱਕਾ ਤਾਂ ਕਿਤੇ ਦਰਮਿਆਨਾ ਮੀਂਹ ਜਾਂ ਦਰਮਿਆਨੀ ਝੱਟ ਲੱਗ ਸਕਦੀ ਹੈਗੀ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ। ਬਾਕੀ ਆਉਂਦੇ ਦਿਨਾਂ ਵਿੱਚ ਲਗਾਤਾਰ ਅਪਡੇਟ ਕਰਦੇ ਰਹਾਂਗੇ ਮੌਸਮ ਨੂੰ ਲੈ ਕੇ। ਧੰਨਵਾਦ ਜੀ।